ਠੀਕ ਆ।
ਇਹ ਟ੍ਰੇਡ ਵਿੰਗ ਵੱਲੋਂ ਭੱਲਾ ਸਾਹਿਬ ਇਹ।
ਹਾਂਜੀ, ਟ੍ਰੇਡ ਵਿੰਗ ਜੀ।
ਹੜ੍ਹ ਪੀੜਤਾਂ ਲਈ ਕੀ ਕਰ ਰਹੇ ਤੁਸੀਂ ਸਰ?
ਠਾਕਰ ਸਾਹਿਬ, ਹੜ੍ਹ ਪੀੜਤਾਂ ਦੇ ਲਈ ਕੱਲ ਅਸੀਂ ਇੱਥੋਂ ਸਾਡੇ ਆਮ ਆਦਮੀ ਪਾਰਟੀ ਜ਼ਿਲ੍ਹੇ ਦੀ ਟੀਮ ਨੇ ਟਰੱਕ ਭੇਜਿਆ ਸੀ ਰਾਸ਼ਨ ਦਾ। ਅੱਜ ਸਾਡੇ ਟ੍ਰੇਡ ਵਿੰਗ ਦੇ ਸਤਿਕਾਰਯੋਗ ਆਗੂ ਨੇ, ਮੇਰੇ ਸਾਥੀ ਹੈ ਅਨੀਲ ਠਾਕਰ ਜੀ, ਔਰ ਇਹਨਾਂ ਦੀ ਸਾਰੀ ਟੀਮ ਨੇ ਅੱਜ ਦੂਜਾ ਟਰੱਕ ਇਹ ਰਵਾਨਾ ਕਰ ਰਹੇ ਹੈ। ਇਸੇ ਤਰ੍ਹਾਂ ਸਾਡੀ ਸਾਰੀ ਟੀਮ ਵੱਲੋਂ, ਸਾਡਾ ਕੋਈ ਟ੍ਰੇਡ ਵਿੰਗ ਹੈ, ਸਾਡਾ ਕੋਈ ਯੂਥ ਵਿੰਗ ਹੈ, ਸਾਡਾ ਕੋਈ ਕਿਸਾਨ ਵਿੰਗ ਹੈ, ਸਾਡੀਆਂ ਬੀਬੀਆਂ ਦਾ ਜੱਥਾ, ਆਮ ਆਦਮੀ ਪਾਰਟੀ ਦੀ ਡਿਊਟੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਲਾਈ ਹੈ ਕਿ ਤੁਸੀਂ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉੱਥੇ ਸਮੱਗਰੀ ਭੇਜਣੀ ਹੈ। ਸੋ ਸਾਨੂੰ 25 ਪਿੰਡ ਦਿੱਤੇ ਆ ਫਾਜ਼ਿਲਕਾ ਦੇ।
ਜੀ।
ਕੱਲ ਅਸੀਂ ਉੱਥੇ ਰਾਸ਼ਨ ਭੇਜਿਆ। ਅੱਜ ਠਾਕੁਰ ਸਾਹਿਬ ਕੀ ਹੈ?
ਅੱਜ ਸਾਰੇ ਟ੍ਰੇਡ ਵਿੰਗ ਵੱਲੋਂ ਸਾਰੇ ਪੰਜਾਬ ਦੇ ਵਿੱਚ ਐਜ਼ ਏ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਸਾਰੇ ਪੰਜਾਬ ਦੇ ਮੇਰੀ ਟੀਮ ਵੱਲੋਂ ਹਰ ਜ਼ਿਲ੍ਹੇ ਵਿੱਚੋਂ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ ਜਾ ਰਹੀਆਂ ਨੇ ਸਾਡੀ ਟੀਮਾਂ।
ਜੀ।
ਕੁਝ ਸਾਡੇ ਤਰਨਤਾਰਨ, ਮੁਕਤਸਰ ਸਾਹਿਬਾਨ ਤੇ ਜਾ ਰਹੀਆਂ ਹੈਗੀਆਂ, ਕੁਝ ਸਾਡੇ ਪਠਾਨਕੋਟ, ਲੁਧਿਆਣਾ, ਪਟਿਆਲਾ, ਉਹ ਟੀਮ ਅਸੀਂ ਅੱਜ ਬਠਿੰਡੇ ਤੋਂ ਰਵਾਨਾ ਕਰ ਰਹੇ ਹਾਂ, ਕੁਝ ਲੁਧਿਆਣਾ ਤੋਂ ਰਵਾਨਾ ਹੋ ਰਹੀਆਂ। ਲਗਭਗ ਘੱਟੋ ਘੱਟ ਮੈਨੂੰ ਲੱਗਦਾ ਵੀ ਟ੍ਰੇਡ ਵਿੰਗ ਵੱਲੋਂ ਪੰਜਾਬ ਦੇ ਐਜ਼ ਏ ਪ੍ਰਧਾਨ ਹੋਣ ਵਕਤ ਮਾਨ ਸਾਹਿਬ ਦੀ ਅਗਵਾਈ ਵਿੱਚ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਅੱਜ ਟ੍ਰੇਡ ਵਿੰਗ ਵੱਲੋਂ ਸਾਰੇ ਪੰਜਾਬ ਦੇ ਵਿੱਚ ਇੱਕ ਉਪਰਾਲਾ ਕੀਤਾ ਗਿਆ, ਜਿਹੜਾ ਕਿ ਹੜ੍ਹ ਪੀੜਤਾਂ ਲਈ, ਜਿਹੜੇ ਕਿ ਸਾਡੇ ਪੰਜਾਬ ਦੇ ਵਿੱਚ ਲੋਕ ਇਸ ਵੇਲੇ ਬੜੇ ਪਰੇਸ਼ਾਨ ਹੈ, ਉਹਨਾਂ ਲਈ ਸਾਡੀ ਤੂੜੀ, ਯਾਨੀ ਕਿ ਪਸ਼ੂਆਂ ਲਈ ਜਿਹੜਾ ਅਚਾਰ ਹੈਗਾ, ਜਾਂ ਦਾਣਾ ਅਚਾਰ ਜਿਹਨੂੰ ਕਹਿੰਦੇ ਆ ਉਹ, ਤੇ ਤੂੜੀ ਦੀਆਂ ਟਰਾਲੀਆਂ, ਲਗਭਗ ਮੇਰੇ ਹਿਸਾਬ ਨਾਲ ਟ੍ਰੇਡ ਵਿੰਗ ਵੱਲੋਂ 25 ਤੋਂ 30 ਲੱਖ ਦੀ ਸੇਵਾ ਜਿਹੜੀ ਆ ਲੋਕਾਂ ਨੇ, ਵਪਾਰੀਆਂ ਨੇ ਸਾਨੂੰ ਮੁਹੱਈਆ ਕਰਾਈ ਹੈ। ਅਸੀਂ ਬਠਿੰਡੇ ਦੇ ਲੋਕਾਂ ਦੇ, ਵਪਾਰੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਦੇ ਵਿੱਚ ਹੀ ਸਾਡੀ ਜਿਹੜੀ ਮੰਗ ਪੂਰੀ ਕਰਕੇ ਜਿਹੜੀ ਲਗਭਗ 1200 ਕਿੱਟ ਬਠਿੰਡੇ ਵਿੱਚੋਂ ਜਿਹੜੀ ਪਠਾਨਕੋਟ ਰਵਾਨਾ ਕੀਤੀ ਜਾ ਰਹੀ ਹੈ।
ਹੋਰ ਕੀ ਸਮੱਗਰੀ ਭੇਜ ਰਹੇ ਹੋ?
ਤੇ ਇਹ ਅਸੀਂ ਬਠਿੰਡਾ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ, ਸਾਡੇ ਹੋਰ ਸਮੁੱਚੀ ਟੀਮ ਜੀ, ਮਾਨ ਸਾਹਿਬ ਵੱਲੋਂ, ਜਗਰੂਪ ਦਿੱਲੀ ਐਮਐਲਏ ਸਾਹਿਬ ਵੱਲੋਂ ਇੱਕ ਉਹਨਾਂ ਦੇ ਅੱਜ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਟਰੱਕ ਰਵਾਨਾ ਕਰਾਂਗੇ, ਜਿਨ੍ਹਾਂ ਕਿ ਜਿਹੜੇ ਸਾਡੇ ਹੜ੍ਹ ਪੀੜਤ ਜਿਹੜੇ ਲੋਕ ਹੈਗੇ ਆ, ਉਹਨਾਂ ਦੀ ਸੇਵਾ 'ਚ ਅਸੀਂ ਜਦੋਂ
ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ ਰੱਖਿਆ ਇੱਥੇ ਜੀ, ਕੀ ਹੈ?
ਪੰਜਾਬ ਅੱਜ ਬਹੁਤ ਵੱਡੀ ਕਰੋਪੀ ਦਾ ਸ਼ਿਕਾਰ ਹੈ।
ਜੀ।
ਸਾਰਾ ਅੱਧੇ ਤੋਂ ਵੱਧ ਪੰਜਾਬ ਜਿਹੜਾ ਜਲਮਗਨ ਹੋਇਆ ਪਿਆ, ਜਿੱਥੇ ਪਸ਼ੂ ਡੰਗਰ, ਲੋਕਾਂ ਦੇ ਘਰ, ਖਾਣ ਪੀਣ ਦਾ ਸਮਾਨ ਦੀ ਬੜੀ ਸਕੇਅਰਸ ਸਥਿਤੀ ਆਈ ਪਈ ਹੈ, ਬੜੀ ਘਾਟ ਹੈ। ਅੱਜ ਮਨੁੱਖਤਾ ਦੇ ਲਈ ਉੱਠ ਕੇ ਹਮਦਰਦੀ ਦੇ ਨਾਲ ਕੰਮ ਕਰਨ ਦੀ ਲੋੜ ਹੈ।
ਉਹ ਸਾਰੇ ਕਾਸੇ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਹੈ, ਉਹਨਾਂ ਨੇ ਆਦੇਸ਼ ਦਿੱਤਾ ਹੈ ਸਾਰੇ ਹਲਕਿਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਵਲੰਟੀਅਰ ਬੈਠਾ ਹੈ ਜਾਂ ਕੋਈ ਅਹੁਦੇਦਾਰ ਬੈਠਾ ਹੈ, ਕੋਈ ਐਮਐਲਏ ਹੈ, ਉਹਨਾਂ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਉਹ ਨੇੜੇ ਦੇ ਹਲਕਿਆਂ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਣ। ਬਠਿੰਡਾ ਹਲਕੇ ਦੇ ਵਿੱਚੋਂ ਮੈਂ ਐਮਐਲਏ ਹਾਂ, ਭੱਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਨੇ, ਮਾਨ ਸਾਹਿਬ ਸਾਡੇ ਚੇਅਰਮੈਨ ਨੇ, ਠਾਕਰ ਸਾਹਿਬ ਖੜੇ ਨੇ ਚੇਅਰਮੈਨ, ਨੀਲ ਗਰਗ ਜੀ ਖੜੇ ਨੇ, ਸਾਡੇ ਜੋਤਸ਼ੀ ਜੀ ਖੜੇ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਤਰਸੇਮ ਲਾਲ, ਡਾਕਟਰ ਤਰਸੇਮ ਲਾਲ ਗਰਗ ਹੈ। ਸਾਰਿਆਂ ਨੇ ਰਲ ਕੇ, ਜਿਹੜੇ ਸਾਡੇ ਹੋਰ ਵੀ ਅਹੁਦੇਦਾਰ ਨੇ, ਇਹ ਫੈਸਲਾ ਕੀਤਾ ਕਿ ਇੱਥੋਂ ਰਾਸ਼ਨ ਸਾਡੇ ਜਿਹੜੇ ਨੇੜੇ ਦੇ ਇਲਾਕੇ ਨੇ, ਭਾਵੇਂ ਫਾਜ਼ਿਲਕਾ, ਫਿਰੋਜ਼ਪੁਰ, ਉੱਥੇ ਭੇਜਿਆ ਜਾਵੇ। ਉਸ ਦੇ ਲਈ ਇੱਕ ਟਰੱਕ ਕੱਲ੍ਹ ਇੱਥੋਂ ਅਨਾਜ ਦਾ ਭੇਜਿਆ ਗਿਆ। ਅੱਜ ਵੀ ਇੱਕ ਟਰੱਕ ਜਿਹੜਾ ਸਾਡੇ ਪਿਛਲੇ ਪਾਸੇ ਤੁਹਾਡੇ ਕੈਮਰੇ ਦੇਖ ਰਹੇ ਨੇ, ਤਿਆਰ ਖੜਾ ਹੈ। 1250 ਕਿੱਟ ਹੈ ਇਹਦੇ 'ਚ, ਤਕਰੀਬਨ ਇੱਕ ਹਫ਼ਤੇ ਦਾ ਸਮਾਨ ਇੱਕ ਕਿੱਟ ਦੇ ਵਿੱਚ ਹੈ, ਆਟਾ, ਸਮਾਨ ਹੋਰ ਜੋ ਵੀ ਹੈ। ਨਾਲ ਸੁੱਕਾ ਰਾਸ਼ਨ ਹੈ ਜਿਹੜਾ ਖਾਣ ਪੀਣ ਦਾ, ਕੋਈ ਮੱਠੀਆਂ, ਬਾਲੂਸ਼ਾਹੀ, ਉਸ ਦਾ ਇੱਕ ਜਿਹੜਾ ਛੋਟਾ ਹਾਥੀ ਹੈ, ਉਸ ਦੇ ਵਿੱਚ ਭਰ ਕੇ ਇੱਥੋਂ ਸਾਡੇ ਜਿਹੜੇ ਵਲੰਟੀਅਰ ਆ ਲੈ ਕੇ ਜਾਣਗੇ ਔਰ ਉੱਥੇ ਜਾ ਕੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਇਸ ਨੂੰ ਤਕਸੀਮ ਕੀਤਾ ਜਾਊਗਾ। ਅਸੀਂ ਜਿੱਥੇ ਅੱਜ ਇਹ ਮਦਦ ਨਹੀਂ, ਇਹ ਅਸੀਂ ਇੱਕ ਜ਼ਿੰਮੇਵਾਰੀ ਨਿਭਾਉਣ ਲੱਗੇ ਹਾਂ। ਜੇ ਇਹ ਕੋਈ ਅਹਿਸਾਨ ਨਹੀਂ, ਇਹ ਮਨੁੱਖਤਾ ਦਾ ਧਰਮ ਹੈ। ਸਾਨੂੰ ਗੁਰੂਆਂ ਪੀਰਾਂ ਨੇ ਸਿਖਾਇਆ ਕਿ ਜਦੋਂ ਮਨੁੱਖਤਾ ਦੇ ਉੱਤੇ ਭੀੜ ਆਉਂਦੀ ਹੈ ਤਾਂ ਅੱਗੇ ਵੱਧ ਕੇ ਸਾਡੇ ਗੁਰੂ ਸਾਹਿਬ ਨੇ ਲੰਗਰ ਲਾਏ, ਉਸ ਦੇ ਵਿੱਚ ਸਾਡਾ ਬਠਿੰਡੇ ਹਲਕੇ ਵੱਲੋਂ ਇੱਕ ਯੋਗਦਾਨ ਹੈ। ਮੈਂ ਸਮਝਦਾ ਪਰਮਾਤਮਾ ਕਰੇਗਾ ਕਿ ਇਸ ਕਰੋਪੀ ਤੋਂ ਪੰਜਾਬ ਨੂੰ ਬਚਾਵੇ ਔਰ ਪੰਜਾਬ ਦੀ ਜਨਤਾ ਸੁੱਖ ਨਾਲ, ਚੈਨ ਨਾਲ ਸੌਂ ਸਕੇ, ਉਹਨਾਂ ਦਾ ਘੱਟ ਤੋਂ ਘੱਟ ਨੁਕਸਾਨ ਹੋਵੇ, ਇਹੀ ਆਸ ਕਰਦੇ ਹਾਂ। ਤੇ ਨਿਗੂਣੀ ਜਿਹੀ ਜਿਹੜੀ ਮਦਦ ਹੈ ਜਾਂ ਨਿਗੂਣੀ ਦਾ ਜਿਹੜਾ ਯੋਗਦਾਨ ਹੈ, ਕੱਲ੍ਹ ਇੱਕ ਟਰੱਕ ਬਠਿੰਡਾ ਹਲਕੇ 'ਚ ਗਿਆ, ਦੂਜਾ ਟਰੱਕ ਅੱਜ। ਯੋਗਦਾਨ ਦੀ ਕੋਈ ਲਿਮਟ ਨਹੀਂ ਹੁੰਦੀ, ਜਿੰਨਾ ਵੀ ਕੋਈ ਪਾ ਸਕਦਾ ਓਨਾ ਪਾਉਣਾ ਚਾਹੀਦਾ ਔਰ ਪਾਇਆ ਜਾਵੇ।
ਦੀ ਸਮੁੱਚੀ ਲੀਡਰਸ਼ਿਪ ਇਸ 'ਚ ਯੋਗਦਾਨ ਕਰਦੀ ਹੈ।
ਸਰ, ਬਠਿੰਡੇ 'ਚ ਇਸ ਤਰ੍ਹਾਂ ਦੀ ਕੋਈ ਸਥਿਤੀ ਤਾਂ ਨਹੀਂ?
ਨਹੀਂ, ਬਠਿੰਡੇ 'ਚ ਅਜੇ ਐਸੇ ਕੋਈ ਸਥਿਤੀ ਨਹੀਂ ਹੈਗੀ। ਅੱਜ ਸੁਬਾਹ ਡੀਸੀ ਸਾਹਿਬ ਨੂੰ ਅਸੀਂ ਮਿਲੇ ਸੀ, ਉਹਨਾਂ ਨੇ ਥੋੜਾ ਆਸ਼ੰਕਾ ਜਤਾਈ ਹੈਗੀ ਵੀ ਮਾਨਸਾ ਦੇ ਵਿੱਚ ਥੋੜੀ ਸੰਭਾਵਨਾ ਹੈਗੀ ਹੈ ਵੀ ਆਉਣ ਦੀ, ਤੇ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਹੈਗੀਆਂ ਵੀ ਤੁਸੀਂ ਵੱਧ ਚੜ੍ਹ ਕੇ ਜਿਹੜੇ ਸਾਡੇ ਵਲੰਟੀਅਰ ਹੈ, ਚਾਹੇ ਉਹ ਯੂਥ ਵਿੰਗ ਹੈ, ਚਾਹੇ ਉਹ ਮਹਿਲਾ ਵਿੰਗ ਹੈ, ਚਾਹੇ ਉਹ ਟ੍ਰੇਡ ਵਿੰਗ ਹੈ, ਚਾਹੇ ਕਿਸਾਨ ਵਿੰਗ ਹੈ, ਸਾਰੇ ਵਿੰਗ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।
ਹੋਰ ਕੀ ਕੀ ਸਮੱਗਰੀ ਕੀ ਭੇਜ ਰਹੇ ਹੋ?
ਸਮੱਗਰੀ ਘੱਟੋ ਘੱਟ ਇਹਦੇ 'ਚ ਜਿਹੜਾ ਡਰਾਈ ਫੂਡ ਹੈਗਾ, ਉਹ ਘੱਟੋ ਘੱਟ ਅਸੀਂ 400-500 ਕਿੱਟਾਂ ਆ ਗਈ ਹੈ ਤੇ ਕੁਛ ਹੈਗੀ ਆ 500-600 ਕਿੱਟ ਹੈਗੀ ਹੈ ਸਾਡੀ ਰਾਸ਼ਨ ਦੀ ਹੈਗੀ ਹੈ ਤੇ 200 ਪੇਟੀ ਸਾਡੀ ਪਾਣੀ ਦੀ ਹੈਗੀ ਹੈ ਤੇ ਤਕਰੀਬਨ ਰਲ ਮਿਲ ਕੇ ਜੇ 1300-1400 ਲਗਭਗ ਕਿੱਟ ਬਣਦੀ ਹੈਗੀ ਹੈ, ਜਿਹੜੀ ਕਿ ਇਹ ਬਠਿੰਡੇ ਦੇ ਵਪਾਰੀਆਂ ਨੇ ਇੱਕ ਆਵਾਜ਼ ਤੇ ਇਹ ਚੀਜ਼ ਮੁਹੱਈਆ ਕੀਤੀ। ਅਸੀਂ ਆਮ ਆਦਮੀ ਪਾਰਟੀ ਸਮੁੱਚੀ ਬਠਿੰਡੇ ਦੀ ਲੀਡਰਸ਼ਿਪ ਉਹਨਾਂ ਦਾ ਧੰਨਵਾਦ ਕਰਦੀ ਹੈ ਇਸ ਸ਼ਹਿਰ ਦੇ ਵਪਾਰੀਆਂ ਦਾ ਵੀ। ਹਮੇਸ਼ਾ ਜਿਹੜੇ ਬਠਿੰਡਾ ਸ਼ਹਿਰ ਦੇ ਵਪਾਰੀ ਹੈ, ਇਸ ਦੁੱਖ ਦੀ ਘੜੀ 'ਚ ਹਮੇਸ਼ਾ ਨਾਲ ਖੜਦੇ ਹੈਗੇ ਆ। ਇਹ ਪੰਜਾਬ ਦੇ ਵਿੱਚ ਇੱਕ ਇਤਿਹਾਸ ਹੈਗਾ ਵੀ ਬਠਿੰਡਾ ਦੇ ਜਿਹੜੇ ਸਮਾਜ ਸੇਵੀ ਆ, ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲੈਂਦੇ।